ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਥੋੜ੍ਹੇ ਸਮੇਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਬੜਾ ਭਖਿਆ ਹੋਇਆ ਹੈ। ਇੱਥੇ ਤਿੰਨ ਧਿਰਾਂ ਨਜ਼ਰ ਆਉਂਦੀਆਂ ਹਨ। ਇੱਕ ਧਿਰ ਉਹ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਰੋਕਣਾ ਚਾਹੁੰਦੀ ਹੈ, ਜੋ ਧਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਵੇਖਣਾ ਚਾਹੁੰਦੀ, ਅਤੇ ਦੂਜੀ ਧਿਰ ਉਹ ਹੈ ਜੋ ਮੰਦਬੁੱਧ ਧਿਰ ਹੈ, ਜੋ ਕਿਸੇ ਦੀ ਚੁੱਕ ਵਿੱਚ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੀ ਹੈ। ਜੋ ਆਦਮੀ ਕਿਸੇ ਦੇ ਉਕਸਾਹਟ ਵਿੱਚ ਆ ਜਾਂਦਾ ਹੈ, ਉਹ ਮੰਦਬੁੱਧ ਹੀ ਹੁੰਦਾ ਹੈ, ਭਾਵੇਂ ਉਹ ਕਿੰਨਾ ਚਲਾਕ ਹੋਵੇ, ਚੁਸਤ ਹੋਵੇ। ਜੋ ਕਿਸੇ ਦੀ ਚੁੱਕ ਵਿੱਚ ਆ ਗਿਆ, ਉਹ ਆਦਮੀ ਮੰਦਬੁੱਧ ਹੀ ਹੈ, ਉਸ ਨੂੰ ਮੰਦਬੁੱਧ ਜਾਣੋ। ਅਤੇ ਤੀਜੀ ਧਿਰ ਉਹ ਹੈ ਜੋ ਓਟ ਵਿੱਚ ਹੈ। ਸਾਰੇ ਜਾਣਦੇ ਹਨ, ਉਹ ਤੀਜੀ ਧਿਰ ਰਾਜਨੀਤੀ ਹੈ। ਰਾਜਨੀਤੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ, ਸਮਾਜ ਨਾਲ, ਸਮਾਜ ਦੀ ਏਕਤਾ ਨਾਲ ਕੋਈ ਮਤਲਬ ਨਹੀਂ। ਰਾਜਨੀਤੀ ਸਮਾਜ ਨੂੰ ਕਿਸੇ ਤਰ੍ਹਾਂ ਵੀ ਖੇਰੂ ਖੇਰੂ ਕਰਕੇ ਖੁਸ਼ ਹੁੰਦੀ ਹੈ। ਰਾਜਨੀਤੀ ਦਾ ਇਹ ਮੁੱਢੋਂ ਹੀ ਸੁਭਾਅ ਹੈ। ਸਾਨੂੰ ਆਮ ਲੋਕਾਂ ਨੂੰ ਹੀ ਬੈਠ ਕੇ ਸੋਚਣਾ ਹੋਵੇਗਾ, ਵਿਚਾਰ ਕਰਨੀ ਹੋਵੇਗੀ ਕਿ ਇਹ ਬੇਅਦਬੀ ਕਿਉਂ ਹੁੰਦੀ ਹੈ, ਇਹਦੀ ਜੜ੍ਹ ਕਿੱਥੇ ਹੈ ਔਰ ਇਸ ਦਾ ਮਸਲਾ ਕਿਵੇਂ ਹੱਲ ਹੋ ਸਕਦਾ ਹੈ। ਇਸ ਲਈ ਸਾਨੂੰ ਸਿਪਾਹੀ ਬਣਨਾ ਪਵੇਗਾ। ਬੇਸ਼ੱਕ ਹਰ ਬੰਦੇ ਨੂੰ ਸਿਪਾਹੀ ਹੋਣਾ ਪੈਣਾ ਹੈ, ਹਰ ਬੰਦੇ ਨੇ ਸਿਪਾਹੀ ਹੋਣਾ ਹੈ, ਪਰ ਸਿਪਾਹੀ ਹੋਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਦਾ ਸੰਕਲਪ ਹੈ ਕਿ ਅਸੀਂ ਸੰਤ ਵੀ ਹੋਣਾ ਹੈ, ਕਿਉਂਕਿ ਸੰਤ ਹੋਣ ਤੋਂ ਬਿਨਾਂ ਅਸੀਂ ਸਮਾਜ ਨੂੰ, ਰਾਜਨੀਤੀ ਨੂੰ, ਅਸੀਂ ਆਪਣੇ ਆਪ ਨਾਲ ਵੀ ਪੂਰਾ ਇਨਸਾਫ ਨਹੀਂ ਕਰ ਸਕਾਂਗੇ। ਜੇ ਅਸੀਂ ਇੱਕ ਚੀਜ਼ ਸਹੀ ਕਰਾਂਗੇ ਤਾਂ ਦੂਜੀ ਚੀਜ਼ ਗਲਤ ਹੋ ਜਾਏਗੀ। ਇਸ ਲਈ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਨਾ ਹੈ, ਗੁਰੂ ਗ੍ਰੰਥ ਸਾਹਿਬ ਚੀਜ਼ ਕੀ ਹੈ, ਫਿਰ ਹੀ ਅਸੀਂ ਕੋਈ ਸਹੀ ਫੈਸਲਾ ਕਰ ਸਕਾਂਗੇ। ਕਿਉਂਕਿ ਮੈਂ ਵੇਖਦਾ ਹਾਂ, ਕੁਝ ਮੇਰੇ ਵੀਰ ਕਹਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਸਭ ਕੁਝ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਆਪਣੀ ਜਾਨ ਵੀ ਵਾਰ ਦਿਆਂਗੇ।
ਲੇਕਿਨ ਮੈਂ ਉਹਨਾਂ ਵੀਰਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਹਾਂ। ਉਹਨਾਂ ਵੀਰਾਂ ਨੂੰ ਨਾ ਧਰਮ ਦਾ ਪਤਾ ਹੈ, ਨਾ ਰਾਜਨੀਤੀ ਦਾ ਪਤਾ ਹੈ। ਉਹਨਾਂ ਮੇਰੇ ਵੀਰਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੁਕ ਵੀ ਪੜ੍ਹ ਕੇ ਨਹੀਂ ਵੇਖੀ ਹੁੰਦੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਚਾਰਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਤੱਤ ਭਾਵ ਤਾਂ ਬੜੀ ਦੂਰ ਦੀ ਗੱਲ ਹੈ। ਇਸ ਲਈ ਕਈ ਵਾਰ ਬੇਅਦਬੀ ਨੂੰ ਰੋਕਣ ਵਾਲੀ ਧਿਰ ਅਤੇ ਬੇਅਦਬੀ ਕਰਨ ਵਾਲੀ ਧਿਰ ਦੋਵੇਂ ਇੱਕੋ ਜਿਹੀਆਂ ਹੀ ਹੁੰਦੀਆਂ ਹਨ, ਦੋਵੇਂ ਰਾਜਨੀਤੀ ਦਾ ਸ਼ਿਕਾਰ ਹੁੰਦੀਆਂ ਹਨ। ਕਿਉਂਕਿ ਰਾਜਨੀਤੀ ਚਾਹੁੰਦੀ ਹੈ ਇੱਕ ਬੰਦੇ ਨੂੰ ਉਕਸਾਇਆ ਜਾਵੇ, ਉਹ ਬੇਅਦਬੀ ਕਰੇ ਅਤੇ ਦੂਜੇ ਬੰਦੇ ਤੈਸ਼ ਵਿੱਚ ਆ ਜਾਣ, ਦੂਜੇ ਆਦਮੀ ਖਿਝ ਵਿੱਚ ਆ ਜਾਣ, ਗੁੱਸੇ ਵਿੱਚ ਆ ਜਾਣ। ਜਦੋਂ ਅਸੀਂ ਖਿਝਦੇ ਹਾਂ, ਗੁੱਸੇ ਵਿੱਚ ਆਉਂਦੇ ਹਾਂ, ਤਾਂ ਰਾਜਨੀਤੀ ਸਾਡਾ ਭਾਰ ਤੋਲ ਲੈਂਦੀ ਹੈ। ਇਸ ਲਈ ਮੇਰੇ ਵੀਰੋ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਜਾਣੀਏ। ਗੁਰੂ ਗ੍ਰੰਥ ਸਾਹਿਬ ਕੀ ਹੈ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਤੱਤ ਭਾਵ ਹੈ ਸਹਿਜ, ਸੰਤੋਖ, ਦਇਆ, ਧਰਮ, ਧੀਰਜ, ਗਹਿਰੀ ਵਿਚਾਰ। ਜਦੋਂ ਕੋਈ ਬੇਅਦਬੀ ਹੁੰਦੀ ਹੈ, ਅਸੀਂ ਬੜੀ ਛੇਤੀ ਹੀ ਕਿਸੇ ਨੂੰ ਮਾਰ ਦਿੰਦੇ ਹਾਂ। ਸ਼ਾਇਦ ਉਦੋਂ ਅਸੀਂ ਇਸ ਮਸਲੇ ਨੂੰ ਨਿਬੇੜਨ ਦੀ ਜਗ੍ਹਾ, ਇਸ ਮਸਲੇ ਦਾ ਹੱਲ ਕਰਨ ਦੀ ਜਗ੍ਹਾ ਅਸੀਂ ਇਸ ਮਸਲੇ ਨੂੰ ਹੋਰ ਉਲਝਾ ਲੈਂਦੇ ਹਾਂ। ਸੋ ਮੇਰਾ ਵਿਚਾਰ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਣੀ ਰੱਖਿਆ ਜ਼ਰੂਰੀ ਹੈ, ਰਾਖੀ ਜ਼ਰੂਰੀ ਹੈ। ਦੂਸਰੀ ਗੱਲ, ਜੇਕਰ ਕੋਈ ਬੇਅਦਬੀ ਹੋ ਜਾਂਦੀ ਹੈ ਤਾਂ ਉਹ ਲੋਕ ਅੱਗੇ ਆਉਣ ਜਿਨ੍ਹਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਿਆ ਹੈ। ਉਹ ਲੋਕ ਆਪਣੇ ਹਿਰਦੇ ਉੱਤੇ ਹੱਥ ਰੱਖ ਕੇ, ਸੱਚ ਨੂੰ ਹਾਜ਼ਰ ਨਾਜ਼ਰ ਜਾਣ ਕੇ ਅੱਗੇ ਆਉਣ ਅਤੇ ਇਸ ਬਾਰੇ ਵਿਚਾਰ ਕਰਨ ਕਿ ਅੱਗੇ ਦਾ ਮਸਲਾ ਕਿਵੇਂ ਨਿਬੇੜਿਆ ਜਾ ਸਕਦਾ ਹੈ, ਅੱਗੇ ਬੇਅਦਬੀ ਨਾ ਹੋਵੇ, ਅੱਗੇ ਸਮਾਜ ਵਿੱਚ ਪਾੜ ਨਾ ਪਵੇ, ਰਾਜਨੀਤੀ ਸਾਡੇ 'ਤੇ ਭਾਰੂ ਨਾ ਹੋਵੇ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਉਹ ਪਤਵੰਤੇ ਲੋਕ, ਉਹ ਗੁਰਮੁਖ ਲੋਕ, ਉਹਨਾਂ ਦੀ ਵਿਚਾਰ ਲੈ ਕੇ ਤੁਰਿਆ ਜਾਵੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।